ਨਿੱਕੀ ਜਿਹੀ ਜ਼ਿੰਦਗੀ ਦੇ ਵਿੱਚ, ਹਰ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਿਲਾਂ, ਸਮੱਸਿਆਵਾਂ, ਪਰੇਸ਼ਾਨੀਆਂ ਨੇ, ਕਿਉਂਕਿ ਬਾਬੇ ਨਾਨਕ ਨੇ ਵੀ ਕਿਹਾ ਸੀ, ਨਾਨਕ ਦੁਖੀਆ ਸਭ ਸੰਸਾਰ। ਤੇ ਇਹਨਾਂ ਮੁਸ਼ਕਿਲਾਂ ਤੋਂ, ਹਾਲਾਤਾਂ ਤੋਂ ਹਰ ਇਨਸਾਨ ਖਹਿੜਾ ਛੁਡਾਉਣਾ ਚਾਹੁੰਦਾ ਹੈ, ਤਾਂ ਉਸਦਾ ਸਿਰਫ ਇੱਕ ਹੀ ਤਰੀਕਾ ਲੱਭਦਾ ਹੈ, ਆਪਣੀ ਜ਼ਿੰਦਗੀ ਨੂੰ ਖਤਮ ਕਰਨਾ। ਪਰ ਕੀ ਜ਼ਿੰਦਗੀ ਇੰਨੀ ਸੌਖੀ ਮਿਲੀ ਹੈ ਕਿ ਤੁਸੀਂ ਇਹਨਾਂ ਪਰੇਸ਼ਾਨੀਆਂ ਤੋਂ ਹਾਰ ਕੇ, ਡਰ ਕੇ ਇਸ ਨੂੰ ਖਤਮ ਕਰ ਲਓ, ਖੁਦਕੁਸ਼ੀ ਕਰ ਲਓ, ਆਤਮ ਹੱਤਿਆ ਕਰ ਲਓ? ਮਰਨਾ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੁੰਦਾ। ਸੋ ਜੇਕਰ ਤੁਹਾਡੇ ਮਨ ਦੇ ਵਿੱਚ, ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਅਜਿਹੀ ਸਮੱਸਿਆ ਹੈ ਤਾਂ ਸੋਚੋ, ਵਿਚਾਰੋ, ਸਮਝੋ, ਕਿਉਂਕਿ ਜ਼ਿੰਦਗੀ ਖਤਮ ਕਰਨ ਨਾਲ ਮੁਸ਼ਕਿਲਾਂ ਹੱਲ ਨਹੀਂ ਹੁੰਦੀਆਂ। ਉਹ ਮੁਸ਼ਕਿਲ ਉਸੇ ਤਰੀਕੇ ਨਾਲ ਬਣੀ ਰਹੇਗੀ, ਪਰ ਤੁਸੀਂ ਹਾਰ ਜਾਓਗੇ, ਤੁਸੀਂ ਡਰ ਜਾਓਗੇ। ਸੋ ਡਰਨਾ ਤਾਂ ਸਾਨੂੰ ਕਿਸੇ ਨੇ ਸਿਖਾਇਆ ਹੀ ਨਹੀਂ, ਪੰਜਾਬੀਆਂ ਦੇ ਹਿੱਸੇ ਦੇ ਵਿੱਚ ਡਰਨਾ ਆਇਆ ਹੀ ਨਹੀਂ। ਪੰਜਾਬੀਆਂ ਦੀ ਕੌਮ ਦਲੇਰਾਂ ਦੀ ਕੌਮ ਹੈ। ਸੋ ਇਸ ਕਰਕੇ ਕਿਸੇ ਵੀ ਮੁਸੀਬਤ ਤੋਂ ਤੁਸੀਂ ਘਬਰਾਉਣਾ ਨਹੀਂ ਹੈ, ਹਿੱਕ ਠੋਕ ਕੇ ਖੜੋ, ਅੱਜ ਨਹੀਂ ਤਾਂ ਕੱਲ੍ਹ ਤੁਹਾਨੂੰ ਹੱਲ ਮਿਲੇਗਾ। ਆਪਣੇ ਕਿਸੇ ਕਰੀਬੀ ਨਾਲ ਗੱਲ ਕਰੋ, ਕਿਸੇ ਸੂਝਵਾਨ ਬੰਦੇ ਦੀ ਸਲਾਹ ਲਓ, ਪਰ ਹਰ ਇੱਕ ਦੀ ਸਲਾਹ ਵੀ ਨਾ ਲਓ, ਕਿਉਂਕਿ ਜਿੰਨੇ ਮੂੰਹ ਹੁੰਦੇ ਨੇ ਉਨੀਆਂ ਗੱਲਾਂ ਹੁੰਦੀਆਂ ਨੇ। ਸੋ ਜਦੋਂ ਤੱਕ ਤੁਹਾਡਾ ਮਨ ਉਸ ਚੀਜ਼ ਨੂੰ ਲੈ ਕੇ ਖੁਸ਼ ਨਹੀਂ ਹੈ, ਸੰਤੁਸ਼ਟ ਨਹੀਂ ਹੈ, ਤੁਸੀਂ ਉਸ ਚੀਜ਼ ਦੇ ਉੱਤੇ ਕੋਈ ਵੀ ਰਿਐਕਸ਼ਨ ਨਾ ਕਰੋ, ਖੁਸ਼ ਰਹੋ, ਕਿਉਂਕਿ ਮਰਨਾ ਬਹੁਤ ਆਸਾਨ ਹੈ ਪਰ ਜੀਣਾ ਬਹੁਤ ਮੁਸ਼ਕਿਲ ਹੈ। ਤੇ ਜਿਹੜਾ ਬੰਦਾ ਉਹਨਾਂ ਹਾਲਾਤਾਂ ਦੇ ਵਿੱਚੋਂ ਉੱਭਰ ਕੇ ਆਉਂਦਾ ਹੈ, ਉਸਦਾ ਨਿਖਾਰ, ਉਸਦੀ ਸੋਚ, ਬਿਹੇਵੀਅਰ, ਵਰਤਾਰਾ ਬਹੁਤ ਸਭ ਕੁਝ ਬਦਲ ਜਾਂਦਾ ਹੈ, ਤਾਂ ਉਹ ਇਨਸਾਨ ਜ਼ਮੀਨ ਨਾਲ ਜੁੜਿਆ ਹੋਇਆ ਹੁੰਦਾ ਹੈ। ਸੋ ਜ਼ਮੀਨ ਨਾਲ ਜੁੜ ਕੇ ਰਹੋ, ਘਬਰਾਓ ਨਾ, ਡਰੋ ਨਾ, ਹੌਸਲਾ ਨਾ ਛੱਡੋ, ਕਿਉਂਕਿ ਹੌਸਲਾ ਛੱਡਣ ਨਾਲ ਤੁਸੀਂ ਹਾਰ ਜਾਓਗੇ। ਤਾਂ ਹਾਰਨਾ ਤੁਸੀਂ ਨਹੀਂ, ਤੁਸੀਂ ਜਿੱਤਣਾ, ਜ਼ਿੰਦਗੀ ਜੀਣੀ ਹੈ। ਜੀਣਾ ਇੱਕ ਮਕਸਦ ਹੈ, ਇੱਕ ਕਲਾ ਹੈ ਕਿ ਤੁਸੀਂ ਜੀਣਾ ਵੀ ਕਿਸ ਤਰੀਕੇ ਨਾਲ ਹੈ। ਤੁਸੀਂ ਖੁਸ਼ ਰਹੋ, ਮੁਸੀਬਤਾਂ ਆਉਂਦੀਆਂ ਰਹਿਣਗੀਆਂ। ਜੇਕਰ ਤੁਹਾਡਾ ਇਰਾਦਾ ਦ੍ਰਿੜ ਹੈ, ਤੁਸੀਂ ਕਿਸੇ ਚੀਜ਼ ਨੂੰ ਸੋਚਣ ਦਾ, ਪਾਉਣ ਦਾ ਇੱਕ ਨਿਸ਼ਚੈ ਕਰ ਲਿਆ ਨਾ, ਤਾਂ ਤੁਸੀਂ ਇੱਕ ਦਿਨ ਜ਼ਰੂਰ ਅਜਿਹਾ ਆਵੇਗਾ ਕਿ ਉਹ ਚੀਜ਼ ਤੁਹਾਡੇ ਸਾਹਮਣੇ ਹੋਵੇਗੀ ਤੇ ਤੁਸੀਂ ਖੁਦ ਸੋਚੋਗੇ ਕਿ ਇਹ ਚੀਜ਼ ਮੈਂ ਸੋਚੀ ਸੀ ਤੇ ਅੱਜ ਮੇਰੇ ਕੋਲ ਹੈ। ਸੋ ਲੜਨਾ ਸਿੱਖੋ, ਜਿੱਤਣਾ ਸਿੱਖੋ, ਪਰ ਹਾਰਨਾ ਨਾ ਸਿੱਖੋ। ਜਦੋਂ ਹਾਰ ਗਏ ਸਮਝ ਜ਼ਿੰਦਗੀ ਖਤਮ। ਸੋ ਆਪਾਂ ਜ਼ਿੰਦਗੀ ਜੀਣੀ ਹੈ, ਚਾਹੇ ਇੱਕ ਦਿਨ ਦੀ ਜ਼ਿੰਦਗੀ ਜੀਏ, ਚਾਹੇ ਇੱਕ ਮਿੰਟ ਦੀ ਜ਼ਿੰਦਗੀ ਜੀਏ, ਪਰ ਜ਼ਿੰਦਗੀ ਅਜਿਹੀ ਜੀਏ ਕਿ ਸਾਹਮਣੇ ਵਾਲਾ ਬੰਦਾ ਕਹੇ ਵੀ ਵਾਹ, ਉਸ ਬੰਦੇ ਦਾ ਹੌਸਲਾ ਬਹੁਤ ਸੀ, ਬਹੁਤ ਦਲੇਰ ਬੰਦਾ ਸੀ। ਸੋ ਜੀਣਾ ਹੈ, ਹਾਰਨਾ ਨਹੀਂ ਹੈ। ਤੇ ਜੇਕਰ ਤੁਹਾਡੇ ਆਲੇ ਦੁਆਲੇ ਵੀ ਕੋਈ ਵੀ ਵਿਅਕਤੀ ਪਰੇਸ਼ਾਨ ਹੈ, ਜੋ ਤੁਹਾਨੂੰ ਕਦੇ ਵੀ ਉਸਨੇ ਕਿਹਾ ਹੋਵੇ ਕਿ ਆਪਣੀ ਜ਼ਿੰਦਗੀ ਖਤਮ ਕਰ ਲਵੇਗਾ ਤਾਂ ਸਾਰੀਆਂ ਮੁਸ਼ਕਲਾਂ ਖਤਮ ਹੋ ਜਾਣਗੀਆਂ, ਸੋ ਅਜਿਹਾ ਨਹੀਂ ਹੁੰਦਾ, ਮੁਸ਼ਕਿਲਾਂ ਆਉਂਦੀਆਂ ਰਹਿਣਗੀਆਂ।
ਆਪਣੇ ਆਪ ਨੂੰ ਜ਼ਿਆਦਾ ਮਜ਼ਬੂਤ ਬਣਾਓ, ਮੈਂਟਲੀ ਪ੍ਰਪੇਅਰ ਹੋਵੋ ਹਰ ਇੱਕ ਚੀਜ਼ ਵਾਸਤੇ। ਭਾਵਨਾਤਮਕ ਜੁੜਾਅ ਵਧੀਆ, ਪਰ ਇੰਨਾ ਵੀ ਨਹੀਂ ਕਿ ਤੁਸੀਂ ਇਮੋਸ਼ਨਲ ਹੋ ਕੇ ਆਪਣੇ ਆਪ ਨੂੰ ਕਮਜ਼ੋਰ ਕਰ ਲਓ, ਆਪਣੇ ਰਿਸ਼ਤਿਆਂ ਨੂੰ ਕਮਜ਼ੋਰ ਕਰ ਲਓ। ਜੇਕਰ ਤੁਸੀਂ ਮਜ਼ਬੂਤ ਹੋਵੋਗੇ, ਤੁਹਾਡਾ ਮਨ ਸ਼ਾਂਤ ਹੋਵੇਗਾ, ਦਿਮਾਗ ਸ਼ਾਂਤ ਹੋਵੇਗਾ, ਸੋਚਣ ਸਮਝਣ ਦੀ ਸ਼ਕਤੀ ਬਰਾਬਰ ਹੋਵੇਗੀ, ਤਾਂ ਹੀ ਤੁਸੀਂ ਇੱਕ ਕਾਮਯਾਬ ਇਨਸਾਨ ਬਣ ਸਕਦੇ ਹੋ, ਤਾਂ ਹੀ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਵਧੀਆ ਜ਼ਿੰਦਗੀ ਨੂੰ ਬਤੀਤ ਕਰ ਸਕਦੇ ਹੋ, ਜੀ ਸਕਦੇ ਹੋ। ਸੋ ਜ਼ਿੰਦਗੀ ਅਸੀਂ ਕੱਟਣੀ ਨਹੀਂ, ਜ਼ਿੰਦਗੀ ਅਸੀਂ ਜੀਣੀ ਹੈ, ਇੰਜੋਏ ਕਰਨੀ ਹੈ। ਖੁਸ਼ ਰਹੋ, ਆਬਾਦ ਰਹੋ।